ਛੋਟੇ ਜਿਹੇ ਵਿਵਾਦ ਨੂੰ ਲੈ ਕੇ ਗੱਲ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਇੱਕ ਗਰਭਵਤੀ ਮਹਿਲਾ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਅ, ਜ਼ਖਮੀ ਹੋ ਜਾਂਦੀ ਹੈ। ਦੱਸ ਦਈਏ, ਘਰ ਦੇ ਸਾਹਮਣੇ ਨਿਕਲਣ ਵਾਲੇ ਨਾਲੇ ਨੂੰ ਲੈ ਕੇ ਦੋ ਪਰਿਵਾਰ ਜਿਹੜੇ ਨੇ ਆਮੋ ਸਾਹਮਣੇ ਹੋਏ ਨੇ, ਜਿਸ ਵਿੱਚ ਇੱਕ ਗਰਭਵਤੀ ਮਹਿਲਾ ਨੂੰ ਸੱਟਾਂ ਲੱਗ ਗਈਆਂ ਨੇ ਤੇ ਜ਼ਖਮੀ ਹੋਈ ਮਹਿਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਦੇ ਘਰ ਦੇ ਸਾਹਮਣੇ ਇੱਕ ਨਾਲਾ ਨਿਕਲਦਾ ਹੈ, ਜਿੱਥੇ ਹੀ ਉਹਨਾਂ ਦੇ ਗੁਆਂਢੀਆਂ ਦੇ ਵੱਲੋਂ ਜਿਹੜਾ ਹੈ ਨਾਲੇ ਦੇ ਵਿੱਚ ਇੱਟਾਂ ਸੀਮੈਂਟ ਪਾ ਦਿੱਤਾ ਜਾਂਦਾ, ਜਿਸ ਦੇ ਨਾਲ ਨਾਲਾ ਬੰਦ ਹੋ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਕੱਲ ਜਦੋਂ ਉਹਨਾਂ ਦੇ ਪਤੀ ਦੇ ਵੱਲੋਂ ਸਫਾਈ ਕੀਤੀ ਜਾ ਰਹੀ ਸੀ ਤੇ ਉਸ ਦੇ ਸਾਹਮਣੇ ਹੀ ਰਹਿੰਦੇ ਪਰਿਵਾਰ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਹੈ, ਜਿਸ ਤੇ ਉਹਨਾਂ ਦੇ ਪਤੀ ਦੇ ਨਾਲ ਉਸ ਨੂੰ ਜਿਹੜੀ ਹੈ ਉਸ ਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ। ਤੇ ਉਹਨਾਂ ਨੇ ਕਿਹਾ ਕਿ ਜਿਸ ਦੀ ਸ਼ਿਕਾਇਤ ਉਹਨਾਂ ਨੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ ਕਰ ਦਿੱਤੀ ਹੈ ਤੇ ਇਸ ਵਿੱਚ ਉਹਨਾਂ ਨੇ ਉਕਤ ਆਰੋਪੀ ਤੇ ਅ, ਰਾਜਨੀਤਿਕ ਹੱਥ ਹੋਣ ਦੀ ਵੀ ਗੱਲ ਜਿਹੜੀ ਹੈ ਉਹ ਕਹੀ ਹੈ। ਉਹਨਾਂ ਨੇ ਕਿਹਾ ਕਿ ਰਾਜਨੀਤਿਕ ਸਪੋਰਟ ਜਿਹੜੀ ਹੈ ਇੱਥੇ ਅ, ਦੇਖਣ ਨੂੰ ਮਿਲ ਰਹੀ ਹੈ, ਜਦਕਿ ਦੂਸਰੇ ਧਿਰ ਦੇ ਨਾਲ ਜਦੋਂ ਗੱਲ ਕਰਨੀ ਚਾਹੀ ਤਾਂ ਉਹਨਾਂ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਸਾਨੂੰ ਇਸ ਬਾਰੇ ਕੁਝ ਵੀ ਗੱਲ ਦੀ ਜਿਹੜੀ ਜਾਣਕਾਰੀ ਹੈ ਉਹ ਨਹੀਂ ਮਿਲੀ ਹੈ। ਆਓ ਸੁਣਦੇ ਹਾਂ ਪੀੜਿਤ ਪਰਿਵਾਰ ਦੀ ਅ, ਪੂਰੀ ਗੱਲਬਾਤ, ਪੀੜਿਤ ਧਿਰ ਦੀ ਗੱਲਬਾਤ, ਕਿਸ ਤਰ੍ਹਾਂ ਦੇ ਨਾਲ ਇਹ ਮਾਮਲਾ ਜਿਹੜਾ ਇੰਨਾ ਜ਼ਿਆਦਾ ਵੱਧ ਗਿਆ ਤੇ ਅ, ਕੀ ਹਾਲਾਤ ਨੇ ਪਰਿਵਾਰ ਦੇ। ਦੇਖਦੇ ਹਾਂ ਇਸ ਸਮੇਂ ਦੀ ਖਬਰ।
क्या नाम है आपका मैम?
चंदा।
क्या बात हुई है?
हमारे नाले पे ना उन्होंने सीमेंट पत्थर वगैरह डाल के ना पूरा ब्लॉकेज किया हुआ था। हमारी फ्लैश भी नहीं चल रही थी, कितने दिन से हो रहा था, बट हमने कभी मतलब इतना एक्शन नहीं किया। बट आज हमने ना नाले साफ करने के लिए लगाए, तो एक्चुअली लोहे वाला कुछ था, उससे हम साफ कर रहे थे, उससे नहीं हुआ, तो हमने ना दरार लेके आए कि हम उससे पत्थर को निकाल के फेंकेंगे। बट उन्होंने बाहर आके दरार पकड़ लिया, दरार पकड़ के बोल रहे हैं हम उनको मार रहे हैं। और मैं मैं स्पेशली दरार पकड़ी हुई हूँ, मैं बोल रही हूँ मैं प्रेग्नेंट हूँ, दरार छोड़ दो। कोई नहीं मान रहा, कोई पीछे से खींच रहा है, कोई बाल खींच रहा है, मेरे यहाँ अकड़ी हुई है, मेरे को घबराहट और मेरी तबीयत ठीक नहीं लग रही, मैं सेवन मंथ्स की प्रेग्नेंट हूँ, मेरे को नहीं अच्छा लग रहा।
किन्होंने किया ये सब?
हाँ जी,
किन्होंने किया ये सब? क्या नाम है उनका?
सोनू, हमारे घर के पास ही रहते हैं, ऑपोजिट घर पे रहते हैं।
तो आपका
उनकी पूरी फैमिली ने मेरे पे हाथ उठाया है।
आप क्या बता रहे थे कोई ये उसको टाइल फैक्ट्री उसको बोला, क्या नाम है उनका?
उनका बोनू नाम है। उनके साथ ही मिलके सारा कुछ करते हैं वो। हम तो पहले से देख रहे हैं, हम प्रॉब्लम नहीं दे रहे, हम बोला कोई बात नहीं, फ्लैश चल रहा है, चलो चल रहा है, बट नहीं, हमेशा ब्लॉक रहता है। आज हमने कुछ करने की कोशिश की तो उन्होंने हमारे पे डाल दिया।
उनका घर भी पास ही है?
हाँ जी, हाँ जी, हाँ जी, उनके घर भी पास है, उनका फैक्ट्री हमारे के हमारे घर से जुड़ा हुआ है।
उनका घर भी पास कौन सी फैक्ट्री है?
टाइल फैक्ट्री है उनकी, टाइल फैक्ट्री रखी हुई है। कब सब उनके ऊपर भी हमने बोला हुआ था, तब भी हमारे मेरी सास के ऊपर भी मारपीट हुई है पहले भी इस चीजों को लेके।
तो वो टाइल फैक्ट्री नहीं हटा रहे?
हाँ जी, नहीं, बंद नहीं कर रहे, टाइल फैक्ट्री बंद नहीं कर रहे।
अ, कितने समय से चल रही है वो टाइल फैक्ट्री?
मेरे शादी के टाइम से, I think मेरे फाइव इयर्स शादी की हो गई है, तब से चल रही है ये चीजें।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਅਨੁਰਾਗ ਸੈਣੀ ਹੈ, ਚਾਰ ਪਤਲਾ ਕੁਆਟਰ ਤੋਂ ਰਹਿਣ ਵਾਲਾ ਮੈਂ।
ਕੀ ਗੱਲ ਕੀ ਹੋਈ?
ਗੱਲ ਇਹ ਹੈ ਕਿ ਪਹਿਲੇ ਵੀ ਬਹੁਤ ਟਾਈਮ ਤੋਂ ਇਹ ਕੋਸ਼ਿਸ਼ ਕਰਦੇ ਪਏ ਆ ਪੰਗੇ ਲੈਣ ਦੀ। ਸਾਡੇ ਸਾਈਡ ਦਾ ਨਾਲਾ ਇਹਨਾਂ ਨੇ ਦੋ ਤਿੰਨ ਵਾਰੀ ਬਲੋਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਸੀਸੀਟੀ ਸੀਸੀਟੀਵੀ ਕੈਮਰੇ 'ਚ ਹੈਗੀ ਹੈ ਵੀਡੀਓਜ਼ ਉਹਦੀਆਂ।
ਠੀਕ ਹੈ, ਇਹਨਾਂ ਨੇ ਦੋ ਤਿੰਨ ਵਾਰੀ ਬਲੌਕ ਕੀਤੀ, ਉਹਦੇ ਕਰਕੇ ਸਾਡਾ ਬਾਥਰੂਮ ਸਾਰਾ ਬਲੌਕ ਹੋ ਗਿਆ ਹੋਇਆ ਸੀ। ਤੇ ਅੱਜ ਮੈਂ ਕੋਸ਼ਿਸ਼ ਕਰਦਾ ਪਿਆ ਸੀ ਆਪ ਹੀ ਉਹਨੂੰ ਥੋੜ੍ਹਾ ਖੋਲ੍ਹਣ ਦੀ, ਤੇ ਪਹਿਲੇ ਮੈਂ ਰੋਡ ਨਾਲ ਕਰਦਾ ਪਿਆ ਸੀ, ਪਰ ਉਹ ਉਹਨਾਂ ਨੇ ਥੋੜ੍ਹਾ ਸਮਾਨ ਉੱਦਾਂ ਦਾ ਪਾਇਆ ਸੀ ਜਿਹੜਾ ਟੁੱਟ ਨਹੀਂ ਰਿਹਾ ਸੀ, ਤੇ ਮੇਰੇ ਘਰ ਦਰਾੜ ਪਿਆ ਹੋਇਆ ਸੀ, ਮੈਂ ਦਰਾੜ ਨਾਲ ਤੋੜਨ ਲੱਗਾ ਉਹਨੂੰ। ਉਹਦੀ ਵੀ ਮੇਰੇ ਕੋਲ ਵੀਡੀਓ ਪਈ ਹੋਈ ਹੈ ਸਾਰੀ। ਤੇ ਬਾਅਦ ਚੋਂ ਇਹਨਾਂ ਨੇ ਮੇਰੇ ਹੱਥ 'ਚ ਦਰਾੜ ਦੇਖ ਕੇ ਜਾਣਬੁੱਝ ਕੇ ਬਾਹਰ ਲੜਨ ਆ ਗਏ, ਕਹਿੰਦੇ ਕਿ ਦਰਾੜ ਲੈ ਕੇ ਸਾਨੂੰ ਮਾਰਨ ਆਇਆ, ਜਦ ਕਿ ਮੇਰੀ ਜਿਹੜੀ ਵੀਡੀਓ ਰਿਕਾਰਡਡ ਹੈ ਉਹਦੇ 'ਚ ਤੁਸੀਂ ਦੇਖੋਗੇ ਕਿ ਇਹ ਦਰਾੜ ਮੇਰੇ ਕੋਲੋਂ ਖੋਹ ਰਹੇ ਸੀ, ਜਦ ਕਿ ਦਰਾੜ ਮੈਂ ਇਹਨਾਂ ਨੇ ਬਿਲਕੁਲ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ, ਮੈਂ ਕੁਛ ਹੱਥ ਵੀ ਨਹੀਂ ਚੱਕਿਆ ਇਹਨਾਂ ਤੇ। ਇਹਨਾਂ ਨੇ ਮਿਲ ਕੇ ਪੂਰੀ ਫੈਮਿਲੀ ਨੇ ਮੇਰੇ ਤੇ ਮੇਰੀ ਵਾਈਫ ਨੂੰ ਕੁੱਟਿਆ। ਮੇਰੀ ਵਾਈਫ ਸੱਤ ਮੰਥਸ ਪ੍ਰੈਗਨੈਂਟ ਹੈ, ਉਹਦੇ ਹੱਥ ਤੇ ਵੀ ਲੱਗੀਆਂ ਤੇ ਉਹਦੇ ਪੇਟ ਤੇ ਵੀ ਲੱਗੀਆਂ, ਤੇ ਹੁਣ ਉਹ ਇਸ ਵੇਲੇ ਐਡਮਿਟ ਹੈ।
ਕੀ ਨਾਮ ਆ ਉਹਨਾਂ ਦਾ ਜਿਨ੍ਹਾਂ ਨੇ ਮਾਰਿਆ?
ਉਹਨਾਂ ਦਾ ਇੱਕ ਮੁੰਡੇ ਦਾ ਉਹਦਾ ਮੈਨੂੰ ਪੱਕਾ ਨਾਮ ਨਹੀਂ ਪਤਾ, ਇੱਕ ਮੁੰਡਾ ਸੋਨੂ ਹੈ ਜਿਹੜਾ ਉਹਨਾਂ ਦੇ ਇੱਕ ਹੈਗੇ ਆ ਚਾਚਾ ਮਨੋਹਰ ਸੈਣੀ ਹੈ, ਤੇ ਸੋਨੂ ਦੀ ਵਾਈਫ ਹੈ, ਸਾਰੀ ਫੈਮਿਲੀ, ਉਹਦਾ ਛੋਟਾ ਭਰਾ, ਉਹਦੀ ਛੋਟੀ ਭੈਣਾਂ, ਇਹਨਾਂ ਨੇ ਸਾਰਿਆਂ ਨੇ ਮਾਰਿਆ। ਜਿਹੜੀ ਮੇਰੇ ਕੋਲ ਵੀਡੀਓਜ਼ ਆ ਉਹ 'ਚ ਤੁਹਾਨੂੰ ਲੱਭ ਜਾਏਗਾ, ਸਾਰਿਆਂ ਨੇ ਮਾਰਿਆ, ਮਿਲ ਕੇ ਮਾਰਿਆ। ਤੇ ਇਹ ਜੋ ਵੀ ਗੱਲਬਾਤ ਹੋ ਰਹੀ ਹੈ ਸਾਡੇ ਮਹੱਲੇ 'ਚ, ਇਹ ਜਿਹੜਾ ਸੋਨੂ ਮੈਂ ਕਹਿ ਰਿਹਾ, ਇਹ ਸਿੱਧਾ ਸਿੱਧਾ ਲਿੰਕ ਇਹਦਾ ਵਿਕਾਸ ਸੈਣੀ ਨਾਲ ਹੈ, ਜਿਹੜਾ ਕਿ ਆਪ ਦਾ ਚੇਅਰਮੈਨ ਹੈਗਾ। ਉਹਨੇ ਸਾਡੇ ਘਰ ਦੀ ਬਿਲਕੁਲ ਬੈਕ ਸਾਈਡ ਤੇ ਟਾਈਲ ਦੀ ਫੈਕਟਰੀ ਖੋਲ੍ਹੀ ਹੋਈ ਹੈ। ਆਪਾਂ ਬਹੁਤ ਕੰਪਲੇਂਟਸ ਕੀਤੀਆਂ, ਬਹੁਤ ਜ਼ਿਆਦਾ ਕੰਪਲੇਂਟਸ ਕੀਤੀਆਂ, ਅੱਜ ਤੱਕ ਟਾਈਲ ਫੈਕਟਰੀ ਬੰਦ ਨਹੀਂ ਹੋ ਗਈ। ਚਾਰ ਸਾਲ ਹੋ ਗਏ ਇਹਨੂੰ ਚੱਲਦੇ। ਤੇ ਹੁਣ ਆਪਾਂ ਥੋੜ੍ਹਾ ਇਹਦਾ ਕੰਮ ਪ੍ਰੋਸੀਜਰ ਤੇਜ਼ ਹੋਇਆ ਸੀ, ਤੇ ਇਹ ਜਾਣਬੁੱਝ ਕੇ ਪੰਗੇ ਲੈਣ ਦੀ ਕੋਸ਼ਿਸ਼ ਕਰਨ ਦੇ ਆ। ਜਾਣਬੁੱਝ ਕੇ ਪੰਗੇ ਲੈਣ ਲਈ ਇਹਨਾਂ ਨੇ ਸੋਨੂ ਨੂੰ ਅੱਗੇ ਕੀਤਾ ਕਿ ਇਹ ਸਾਡੇ ਨਾਲ ਲੜੇ ਆ ਕੇ ਤੇ ਸਾਡੇ ਤੇ ਕੋਈ ਕੇਸ ਪਏ ਤੇ ਸਾਡਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।